Furniture ਦੀ ਉਹ ਫੈਕਟਰੀ ਦੇ ਵਿੱਚ ਪਹੁੰਚਿਆ ਜਿੱਥੇ ਪੰਜਾਬ ਦੀਆਂ ਸਾਰੀਆਂ ਫਰਨੀਚਰ ਦੀਆਂ ਦੁਕਾਨਾਂ ਉੱਤੇ ਇੱਥੋਂ ਸਮਾਨ ਜਾਂਦਾ, ਬੈੱਡ, ਸੋਫੇ ਜਿਵੇਂ ਕਿ। ਤੇ ਇੱਥੇ ਇੱਕ ਛਿਆਲੀ ਹਜ਼ਾਰ ਦੇ ਵਿੱਚ ਪੈਕੇਜ ਬਣਾਇਆ ਬਾਈਆਂ ਨੇ ਸਾਰੇ ਘਰ ਦਾ, ਜਿਵੇਂ ਬੈੱਡ, ਅਲਮਾਰੀ, ਸੋਫੇ ਤੇ ਇੱਕ ਪ੍ਰੈਸ ਟੇਬਲ ਇਹਦੇ ਵਿੱਚ ਹੁੰਦਾ। ਪਰ ਇਹਦੀ ਕਈ ਵੀਰ ਕਹਿੰਦੇ ਵੀ ਕੁਆਲਿਟੀ ਲੋ ਹੁੰਦੀ ਹੈ, ਵੀ ਸੋਫਿਆਂ 'ਚ ਕਹਿੰਦੇ ਪਰਾਲੀ ਭਰੀ ਹੁੰਦੀ ਹੈ ਤੇ ਬਾਕੀ ਇਹਦੇ ਵਿੱਚ ਕਹਿੰਦੇ ਵੀ ਗਿੱਟੀਆਂ ਵਾਲਾ ਬੋਰਡ ਲੱਗ ਜਾਂਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਈ ਕਈ ਵੀਰ ਕਹਿੰਦੇ ਵੀ ਇਹਦੀ ਕੁਆਲਿਟੀ ਲੋ ਹੈ, ਇਹਦੀ ਪਹਿਲਾਂ ਜ਼ਿੰਮੇਵਾਰੀ ਦਿਓ। ਇਹ ਛਿਆਲੀ ਹਜ਼ਾਰ ਦਾ ਸਮਾਨ ਦੇਖੋ ਨਾ।
ਬਾਈ, ਜਿਨ੍ਹਾਂ ਨੇ ਮੰਗਵਾਇਆਗਾ ਉਹਨਾਂ ਨੂੰ ਕੁਆਲਿਟੀ ਦਾ ਪਤਾਗਾ, ਬਾਕੀ ਆਪਾਂ ਵੀਡੀਓ ਵਾਲੇ ਵੀਰਾਂ ਨੂੰ ਕੁਆਲਿਟੀ ਦਾ ਟੈਸਟ ਵੀ ਕਰਵਾਵਾਂਗੇ।
ਠੀਕ ਹੈ।
ਸਾਰੇ ਜਿਹੜੇ ਬੈੱਡ ਹੁੰਦੇ ਨੇ ਪਲਾਈ ਬੋਰਡ ਦੇ ਵਿੱਚ ਬਣੇ ਹੁੰਦੇ ਨੇ, ਕੋਈ ਗਿੱਟੀ ਬੋਰਡ ਜਬੜਾ ਬੋਰਡ ਨਹੀਂ ਲੱਗਿਆ ਹੁੰਦਾ, ਪੂਰਾ ਹੈਵੀ ਮਟੀਰੀਅਲ ਲੱਗਿਆ ਹੁੰਦਾ।
ਹੂੰ ਹਾਂ ਬਾਈ,
ਇਹਦੀ ਵੀ ਅਸੀਂ ਪੰਜ ਸਾਲ ਦੀ ਗਾਰੰਟੀ ਦਿੰਦੇ ਹਾਂ ਬੈੱਡ ਦੀ, ਘੁਣੇ ਵਗੈਰਾ ਦੀ, ਤੇ ਬਾਕੀ ਬੰਦਾ ਇਹਨੂੰ ਕਸਟਮਾਈਜ਼ ਵੀ ਕਰਵਾ ਸਕਦਾ।
ਠੀਕ ਹੈ। ਹੂੰ ਠੀਕ ਹੈ,
ਇਹਦੇ ਨਾਲ ਇੱਕ ਬਹੁਤ ਹੀ ਸ਼ਾਨਦਾਰ ਗੱਦੇ ਹੋਣਗੇ ਠੰਡੇ ਗਰਮ ਵਾਲੇ, ਜਿਨ੍ਹਾਂ ਦੀ ਇੱਕ ਸਾਲ ਦੀ ਗੱਦਿਆਂ ਦੀ ਗਾਰੰਟੀ ਹੋਊਗੀ।
ਠੀਕ ਹੈ ਬਾਈ। ਅੱਛਾ ਜੀ,
ਤੇ ਇਹਦੇ ਨਾਲ ਹੀ ਆਪਾਂ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਇੱਕ ਵੱਡੀ ਆਪਾਂ ਡਰੈਸਿੰਗ ਟੇਬਲ ਵਾਲੀ ਅਲਮੀਰਾ ਵੀ ਨਾਲ ਗਿਫਟ ਕਰਾਂਗੇ, ਜਿਹੜੀ ਡਰੈਸਿੰਗ ਟੇਬਲ ਵਾਲੀ ਅਲਮੀਰਾ ਹੋਊਗੀ ਤੇ ਖੁੱਲੀ ਡੁੱਲੀ ਇਹਦੀ ਸਟੋਰੇਜ ਹੋਊਗੀ।
ਠੀਕ ਹੈ ਜੀ।
ਇਹਨੂੰ ਵੀ ਬੰਦਾ ਕਸਟਮਾਈਜ਼ ਕਰਵਾ ਸਕਦਾ।
ਹੂੰ
ਸ਼ਾਨਦਾਰ ਇਹਦਾ ਹਾਰਡਵੇਅਰ ਹੋਊਗਾ ਤੇ ਇਹਦੀ ਪੰਜ ਸਾਲ ਦੀ ਗਾਰੰਟੀ ਹੋਊਗੀ।
ਇਹ ਬਾਈ ਗੱਦਿਆਂ ਨੂੰ ਛੱਡ ਕੇ ਬਾਕੀ ਸਾਰੇ ਸਮਾਨ ਦੀ ਪੰਜ ਸਾਲ ਦੀ ਗਾਰੰਟੀ ਹੈ, ਗੱਦਿਆਂ ਦੀ ਸਾਲ ਦੀ ਹੈ।
ਪੰਜ ਸਾਲ ਦੀ ਗਾਰੰਟੀ ਹੈ ਜੀ ਹਾਂ, ਗੱਦਿਆਂ ਦੀ ਇੱਕ ਸਾਲ ਦੀ ਹੈ ਰਿਪਲੇਸਮੈਂਟ ਦੀ, ਬਾਕੀ ਸਾਰਿਆਂ ਦੀ ਪੰਜ ਸਾਲ ਦੀ ਹੈ।
ਠੀਕ ਹੈ।
ਜਿਵੇਂ ਤੁਸੀਂ ਬਈ ਆ ਪਰਾਲੀ ਵਾਲੇ ਇੰਨਾ ਬਾਉਂਸ ਨਹੀਂ ਦਿੰਦੇ, ਜਿਵੇਂ ਦੇਖ ਸਕਦੇ ਹੋ ਕਈ ਬੰਦਿਆਂ ਦੇ ਡਾਊਟ ਹੁੰਦਾਗਾ ਕਿ ਬੱਚੇ ਸਾਡੇ ਉੱਤੇ ਟੱਪਣਗੇ ਵੀ ਪਤਾ ਨਹੀਂ ਕਿੱਦਾਂ ਦੀ ਕੁਆਲਿਟੀ ਹੋਊਗੀ।
ਤੇ ਇਹ 'ਚ ਵੀ ਕਹਿੰਦੇ ਬਾਈ ਪਰਾਲੀ ਭਰੀ ਹੁੰਦੀ ਹੈ। ਸਹੀ ਗੱਲ। ਹੂੰ ਹੂੰ
ਪੂਰੀ ਪੰਜ ਸਾਲ ਦੀ ਸੋਫਿਆਂ ਦੀ ਵੀ ਗਾਰੰਟੀ ਹੋਊਗੀ, ਫੋਮ ਦੀ, ਦਬਣ ਦੀ, ਤੇ ਇਹਨੂੰ ਆਪਾਂ ਕਸਟਮਾਈਜ਼ ਵੀ ਕਰਵਾ ਸਕਦੇ ਹਾਂ।
ਹੂੰ
ਸੱਤ ਸੀਟਰ ਸੋਫੇ ਵਿਦ ਟੇਬਲ ਵਿਦ ਗਲਾਸ ਹੋਣਗੇ।
ਠੀਕ।
ਤੇ ਇਹਦੇ ਨਾਲ ਨਾਲ ਹੀ ਜੋ ਵੀ ਬੰਦਾ ਵੀਡੀਓ ਨੂੰ ਆਪਣੀ ਸ਼ੇਅਰ ਕਰਕੇ ਆਰਡਰ ਕਰੂਗਾ, ਆ ਸ਼ਾਨਦਾਰ ਵੱਡਾ ਪ੍ਰੈਸ ਟੇਬਲ ਉਹਨਾਂ ਨੂੰ ਬਿਲਕੁਲ ਫ੍ਰੀ ਗਿਫਟ ਦਵਾਂਗੇ।
ਹੂੰ ਅੱਛਾ ਜੀ, ਇਹ ਬਿਲਕੁਲ ਫਰੀ ਹੈ।
ਇਹ ਗਿਫਟ ਹੈ, ਇਹ ਸਾਰਾ ਕੰਪਲੀਟ ਜੋ ਸਮਾਨ ਹੈ।
ਅੱਛਾ ਜੀ, ਅੱਛਾ ਜੀ। ਤੇ ਬਾਈ ਇੱਕ ਜਿਵੇਂ ਹੁਣ ਆਪਾਂ ਛਿਆਲੀ ਹਜ਼ਾਰ ਦਾ ਇਹ ਇੱਥੋਂ ਦੋ ਸੌ ਕਿਲੋਮੀਟਰ ਮੰਗਵਾ ਲਿਆ, ਪੰਜ ਛੇ ਹਜ਼ਾਰ ਰੁਪਏ ਖਰਚਾ ਆ ਜਾਊ ਇਹਦਾ।
ਜੀ ਜੀ ਹਾਂ ਜੀ ਹਾਂ, ਕੋਈ ਦਿੱਕਤ ਨਹੀਂ ਬਾਈ, ਛਿਆਲੀ ਹਜ਼ਾਰ ਰੁਪਏ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਆਪਾਂ ਡਿਲੀਵਰੀ ਬਿਲਕੁਲ ਫ੍ਰੀ ਕਰ ਰਹੇ ਹਾਂ।
ਅੱਜ ਬਾਕੀ ਹੋਰ ਖਰਚਾ ਕੋਈ ਨਹੀਂ ਹੈ
ਮੈਂ ਕਹਿੰਦਾ ਛਿਆਲੀ ਹਜ਼ਾਰ ਰੁਪਏ ਦੇ ਵਿੱਚ ਇਹ ਸਾਰਾ ਸ਼ਾਨਦਾਰ ਸਮਾਨ ਡਿਲੀਵਰੀ ਬਿਲਕੁਲ ਫ੍ਰੀ ਤੇ ਗਾਰੰਟੀ ਵਾਲਾ।
ਵੀ ਅਗਲੇ ਦੇ ਘਰੇ ਵਗ ਜਾਊਗਾ ਬਾਈ।
ਜੀ ਹਾਂ, ਬੰਦੇ ਨੇ ਜੇ ਆਰਡਰ ਵੀ ਕਰਨਾ ਸਾਨੂੰ ਇੱਕ ਹਜ਼ਾਰ ਰੁਪਏ ਸਾਡੇ ਅਕਾਊਂਟ ਦੇ ਵਿੱਚ ਪਾਵੇ, ਬਾਕੀ ਦੀ ਰਕਮ ਕੁਆਲਿਟੀ ਚੈੱਕ ਕਰਕੇ ਉਦੋਂ ਸਾਨੂੰ ਪੇ ਕਰ ਸਕਦਾ।
ਹੂੰ ਹੂੰ ਠੀਕ ਹੈ। ਜਿਹੜਾ ਆਹ ਸਮਾਨ ਹੈ ਬਾਈ ਆਸਟ੍ਰੇਲੀਆ 'ਚ ਮੰਗਾਇਆ ਕਿਸੇ ਨੇ, ਪਰਥ ਸ਼ਹਿਰ ਦੇ ਵਿੱਚ। ਬਾਈ ਮਤਲਬ ਬਾਹਰ ਵੀ ਸਮਾਨ ਮੰਗਾਈ ਜਾਂਦੇ ਸਾਥੋਂ।
ਹਾਂਜੀ, ਆ ਬਾਹਲੀ ਸਾਰੀਆਂ ਕੰਟਰੀਆਂ ਦੇ ਵਿੱਚ ਹੀ ਸਮਾਨ ਭੇਜਦੇ ਹਾਂ। ਆਸਟ੍ਰੇਲੀਆ ਹੋ ਗਿਆ, ਇਟਲੀ ਹੋ ਗਿਆ, ਕੈਨੇਡਾ ਹੋ ਗਿਆ, ਸਾਰੇ ਕਿਤੇ ਸਮਾਨ ਭੇਜਦੇ ਹਾਂ ਬਾਹਰੇ ਵੀ।
ਠੀਕ ਹੈ। ਹੂੰ ਹੂੰ ਮੰਨ ਲਓ ਕਿ ਇੰਡੀਆ 'ਚ ਤਾਂ ਤੁਹਾਡਾ ਕੰਮ ਹੈਗੀ ਹੈਗਾ, ਬਾਹਰਲੇ ਦੇਸ਼ਾਂ 'ਚ ਵੀ ਕੰਮ ਹੈ।
ਜੀ ਹਾਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਸਮਾਨ ਭੇਜਦੇ ਹਾਂ, ਬਹੁਤ ਹੀ ਸੇਫ ਤਰੀਕੇ ਨਾਲ ਸਮਾਨ ਜਾਂਦਾ ਹੈਗਾ ਤੇ ਉਧਰਲੇ ਰੇਟਾਂ ਦੇ ਹਿਸਾਬ ਨਾਲ ਇੱਧਰ ਅਗਲੇ ਨੂੰ ਬਹੁਤ ਪੜਤਾ ਪੈ ਜਾਂਦਾ।
ਹੂੰ ਠੀਕ ਹੈ।
ਬਹੁਤ ਘੱਟ ਪੈਸਿਆਂ ਦੇ ਵਿੱਚ ਬੰਦਾ ਆਪਣੇ ਅਕੋਰਡਿੰਗ ਚੀਜ਼ ਕਸਟਮਾਈਜ਼ ਕਰਵਾ ਲੈਂਦਾ ਹੈਗਾ।
ਹੂੰ ਹੂੰ ਠੀਕ ਹੈ ਬਾਈ।
ਉਧਰ ਜਾਂ ਤਾਂ ਕਸਟਮਾਈਜੇਸ਼ਨ ਨਹੀਂ, ਜਾਂ ਉਧਰ ਵੀ ਆਪਾਂ ਕਹਿ ਸਕਦੇ ਹਾਂ।
ਹੂੰ ਬਾਕੀ ਮਹਿੰਗਾ ਬਹੁਤ ਪੈਂਦਾ ਬਾਈ ਉੱਧਰ ਹਨਾ।
ਹਾਂ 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 ਹਾਂਜੀ ਹਾਂਜੀ, ਉਧਰ ਮਹਿੰਗਾ ਬਹੁਤ ਜ਼ਿਆਦਾ ਪੈਂਦਾ ਗਾ, ਉਧਰ ਕਸਟਮਾਈਜੇਸ਼ਨ ਨਹੀਂ ਹੁੰਦੀ ਤੇ ਇਧਰੋਂ ਬੰਦਾ ਕਸਟਮਾਈਜ਼ ਸਮਾਨ ਬਹੁਤ ਹੀ ਜੈਨੂਅਨ ਰੇਟਾਂ ਦੇ ਵਿੱਚ ਮੰਗਵਾ ਲੈਂਦਾ।
ਹੂੰ ਠੀਕ ਹੈ, ਆਪਦੀ ਪਸੰਦ ਦੇ ਬਣਵਾ ਲਊਗਾ।
ਜੀ
ਤੇ ਹੋਰ ਬਈ ਆਪਾਂ ਸੋਫੇ ਦਿਖਾ ਦਈਏ ਜੀ।
ਜੀ ਹਾਂ,
ਹੁਣ ਦੇਖ ਲਓ ਬਈ ਆਸਟ੍ਰੇਲੀਆ 'ਚ ਲੋਕ ਭਰੋਸਾ ਕਰਕੇ ਮੰਗਾਈ ਜਾਂਦੇ ਆ, ਆਪਾਂ ਤਾਂ ਇੰਡੀਆ 'ਚ ਫਿਰ ਵੀ ਇੰਡੀਆ ਥੋੜਾ ਇੱਕ ਹੁੰਦਾ ਨਾ, ਅਗਲਾ ਕਹਿੰਦਾ ਪਰਾਲੀ ਪਾਈ ਹੋਈ ਹੈ, ਪਰਾਲੀ ਪਾਈ ਤੁਹਾਨੂੰ ਕੁਆਲਿਟੀ ਦਿਖਾ ਦੀ ਹੁਣ ਸਾਹਮਣੇ।
ਬਾਕੀ ਸਾਰੇ ਰੇਟਾਂ ਦੀਆਂ ਚੀਜ਼ਾਂ ਹੋਣਗੀਆਂ, ਪ੍ਰੀਮੀਅਮ ਤੋਂ ਪ੍ਰੀਮੀਅਮ ਚੀਜ਼ਾਂ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਹੋਣਗੀਆਂ।
ਇਹ ਕਿਵੇਂ ਆ ਬਾਈ? ਠੀਕ ਹੈ,
ਇਸ ਤਰ੍ਹਾਂ ਦੇ ਸੋਫੇ ਦੇ ਉੱਤੇ ਵਰਸਾਚੀ ਵਾਲੀਆਂ ਗੱਦੀਆਂ ਲੱਗਣੀਆਂ ਹੈਗੀਆਂ। ਇਹ ਸੱਤ ਸੀਟਰ Sofa ਇਹ ਵੀ ਮੈਲਬਨ ਦੇ ਵਿੱਚ ਹੀ ਜਾਣਾਗਾ।
ਠੀਕ ਹੈ, ਠੀਕ ਹੈ ਜੀ।
ਸਾਰਾ ਜ਼ਿਆਦਾ ਜੋ ਆਪਣਾ ਸਮਾਨ ਜਾਂਦਾ ਕੁਆਲਿਟੀ ਵਾਲਾ ਸਮਾਨ ਹੁੰਦਾਗਾ।
ਹਾਲੇ ਚੱਕਵੀਂ ਤੋਂ ਚੱਕਵੀਂ ਕੁਆਲਿਟੀ ਵੀ ਹੈ ਨਾ ਬਾਈ ਆਪਣੇ ਕੋਲ।
ਹਾਂ, ਚੱਕਵੀਂ ਤੋਂ ਚੱਕਵੀਂ ਕੁਆਲਿਟੀ ਬਹੁਤ ਜੈਨੂਅਨ ਪ੍ਰਾਈਸ ਪ੍ਰਾਈਸਿਸ ਦੇ ਵਿੱਚ ਹੋਊਗੀ। ਮੈਂ ਕੁਝ ਇਸ ਤਰ੍ਹਾਂ Sofa ਦੇਖ ਸਕਦੇ ਹੋ, ਇਹਦੇ ਨਾਲ ਹੀ ਇੱਕ ਬੀਅਰ ਬਾਰ ਬਣਿਆ ਹੋਇਆ ਹੈਗਾ।
ਠੀਕ ਹੈ ਜੀ। ਹੂੰ ਅੱਛਾ ਬਾਈ।
ਤੇ ਇਹ ਗਿਆਰਾਂ ਸੀਟਰ Sofa, ਇਹ ਵੀ ਤਕਰੀਬਨ ਤੁਹਾਨੂੰ ਬਵੰਜਾ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਹੀ ਮਿਲ ਜੂਗਾ।
ਹੂੰ
ਐਦਾਂ ਦੇ ਪ੍ਰਾਈਜ਼ਸ ਹੈ ਨਹੀਂ ਵੈਸੇ, ਪਰ ਇੰਨੇ ਕੁ ਪ੍ਰਾਈਜ਼ਸ ਦੇ ਵਿੱਚ ਹੀ ਮਿਲ ਜੂ।
ਠੀਕ ਹੈ ਜੀ। ਇਹ ਜਿਹੜੇ ਸੋਫੇ ਨੇ ਬਾਈ, ਮੰਨ ਲਿਆ ਆਨਲਾਈਨ ਬਹੁਤ ਮਹਿੰਗੇ ਨੇ ਹਨਾ, ਜਾਂ ਆਪਾਂ ਜਿਵੇਂ ਵੱਡੇ ਮਾਲ 'ਚ ਜਾਈਏ ਉੱਥੇ ਬਹੁਤ ਮਹਿੰਗੇ ਪਏ ਆ ਇਹ ਸੋਫੇ।
ਜੀ ਹਾਂ, ਜਿਵੇਂ ਤੁਸੀਂ ਹਾਂਜੀ ਹਾਂ, ਕੁਛ ਇਸ ਤਰ੍ਹਾਂ ਦੇ ਸੋਫੇ, ਨੌਂ ਸੀਟਰ ਸੋਫੇ ਬਣੇ ਹੋਏ ਨੇ।
ਠੀਕ ਹੈ ਜੀ। ਹੂੰ
ਇਹ ਸਿਰਫ ਤੁਸੀਂ ਐ ਮੰਨ ਕੇ ਚਲੋ ਛੱਤੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਕੁਛ ਇਸ ਤਰ੍ਹਾਂ ਦਾ Sofa ਮਿਲ ਜੂਗਾ, ਨੌਂ ਸੀਟਰ ਵੱਡੇ ਵੱਡੇ ਸੋਫੇ।
ਅੱਛਾ ਜੀ। ਬਾਈ ਸਭ ਤੋਂ ਮੈਂ ਐਂ ਕਹੀਏ ਆਪਾਂ, ਜੇ ਕਿਸੇ ਨੇ ਸਭ ਤੋਂ ਸਸਤਾ ਮੰਗਾਉਣਾ ਹੋਵੇ, ਕਿਸੇ ਦਾ ਬਜਟ ਨਹੀਂ ਹੁੰਦਾ।
ਸਭ ਤੋਂ Sofa ਸਸਤਾ ਤੇ ਪੂਰਾ ਸ਼ਾਨਦਾਰ Sofa ਮੰਗਵਾਉਣਾ ਹੋਵੇ ਤਾਂ ਬੰਦਾ ਪੈਕੇਜ ਵਾਲਾ Sofa ਮੰਗਵਾ ਸਕਦਾ ਹੈਗਾ।
ਹੂੰ
ਉਹ ਵੈਸੇ ਅਸੀਂ ਉਹਦਾ ਬਾਈ ਹਜ਼ਾਰ ਰੁਪਏ ਰੇਟ ਰੱਖਿਆ ਹੋਇਆ ਸੀ, ਪਰ ਅਸੀਂ ਆਫਰ ਦੇ ਵਿੱਚ ਸਾਢੇ ਅਠਾਰਾਂ ਹਜ਼ਾਰ ਰੁਪਏ ਦਾ Sofa ਦੇ ਦੇ ਰਹੇ ਹਾਂ।
ਹੂੰ ਐਂ ਤਾਂ ਨਹੀਂ ਵੀ ਸਸਤੇ ਦਾ ਕੰਮ ਵੀ ਕਿਤੇ ਜਮੀ ਕੁਆਲਿਟੀ ਹੋਵੇ?
ਨਾ ਬਈ, ਕੁਆਲਿਟੀ ਤੁਹਾਨੂੰ ਦਿਖਾਈ ਹੈ ਜਿਹੜੀ ਟੱਪ ਟੱਪ ਕੇ ਮੁੰਡਿਆਂ ਨੇ ਦਿਖਾਈ, ਉਹੀ ਕੁਆਲਿਟੀ ਹੋਊ।
ਅੱਛਾ, ਉਹੀ ਹੈ ਬਾਈ।
ਜੀ ਹਾਂ, ਉਹੀ ਉਹੀ ਹਾਂ, ਉਹ ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਕੱਲਾ Sofa ਮਿਲ।
ਅੱਛਾ, ਠੀਕ ਹੈ ਬਾਈ। ਕਈ ਵੀਰ ਕਹਿੰਦੇ ਵੀ ਇਸ ਦਾ ਬੈੱਡ ਲਈ ਨਹੀਂ ਸਕਦੇ, ਵੀ ਸਾਡਾ ਤਾਂ ਇੰਨਾ ਬਜਟ ਹੀ ਨਹੀਂ ਹੈਗਾ। ਆਹ ਬੈੱਡ ਕੋਈ ਵੀ ਲੈ ਸਕਦਾ, ਤੇਰਾਂ ਹਜ਼ਾਰ ਦੇ ਵਿੱਚ ਬੈੱਡ ਹੈ ਨਾ ਬਾਈ ਇਹ?
ਜੀ ਹਾਂ, ਤੇਰਾਂ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਬੈੱਡ ਹੈ।
ਸਾ ਅੱਛਾ ਜੀ।
ਮਾਰਕੀਟ ਨਾਲੋਂ ਕੀ ਐਕਸਟਰਾ ਹੋਊਗਾ? ਸਾਰੇ ਪਲਾਈ ਬੋਰਡ ਦੇ ਵਿੱਚ ਬਣੇ ਹੋਣਗੇ ਤੇ ਇੱਕ ਐਮ ਐਮ ਦੇ ਸਰਮਾਈਕੇ ਦੇ ਵਿੱਚ ਬੈੱਡ ਬਣੇ ਹੋਣਗੇ।
ਹੂੰ ਠੀਕ ਹੈ ਜੀ।
ਤੇ ਇਹ ਆਫਰ ਲੱਗੇ ਹੋਏ ਨੇ, ਕੁਝ ਸੀਮਿਤ ਸਮੇਂ ਦੇ ਲਈ ਆਫਰ ਨੇ। ਡਿਜ਼ਾਈਨ ਇਹ 'ਚ ਹੋਰ ਵੀ ਕਈ ਮਿਲ ਜਾਣਗੇ, ਜਿਵੇਂ ਤੁਸੀਂ ਆਹ ਡਿਜ਼ਾਈਨ ਦੇਖ ਲਿਆ ਜਾਂ ਇੱਕ ਆਹ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਇਹ ਵੀ ਸਿਰਫ ਤੇਰਾਂ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ।
ਠੀਕ ਹੈ ਜੀ। ਇਹ ਵੀ ਤੇਰਾਂ ਹਜ਼ਾਰ ਦਾ? ਠੀਕ ਹੈ।
ਤੇ ਹੋਰ ਤਾਂ ਹੋਰ ਬੰਦਾ ਕਸਟਮਾਈਜੇਸ਼ਨ ਵੀ ਕਰਵਾ ਸਕਦਾ।
ਤੇ ਜਿਹੜੇ ਸੋਫੇ ਲੱਖ ਲੱਖ ਦੇ ਮਿਲਦੇ ਆ ਬਾਹਰ, ਇੱਥੇ ਬਾਈਆਂ ਨੇ ਬਹੁਤ ਸਸਤੇ ਲਾਤੇ, ਚਾਲੀ ਚਾਲੀ ਪੰਜਾਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਦੇ ਵਿੱਚ ਵੀ ਮਿਲ ਜਾਂਦੇ ਆ। ਬਾਈ ਸੋਫੇ ਦਿਖਾਓ ਸਾਨੂੰ, ਸੋਫੇ ਕਿਵੇਂ ਆ ਇੱਥੇ?
ਬਈ ਇਸ ਤਰ੍ਹਾਂ ਦੇ ਬਹੁਤ ਘੈਂਟ ਘੈਂਟ ਡਿਜ਼ਾਈਨ ਮਿਲ ਜਾਣਗੇ, ਜਿਵੇਂ ਸਾਰਾ ਚੈਸਟਰਫੀਲਡ Sofa ਬਣਿਆ ਹੋਏਗਾ, ਮਾਰਕੀਟ ਦੇ ਵਿੱਚ ਗਿਆਰਾਂ ਬਾਰਾਂ ਹਜ਼ਾਰ ਰੁਪਏ ਪਰ ਸੀਟ ਦੇ ਰਾਉਂਡ ਵਿਕਦਾ ਹੈਗਾ, ਪਰ ਆਪਾਂ ਤੁਹਾਨੂੰ ਸਾਰੀ ਲਮਸਮ ਸੋਫੇ ਦੇ ਰੇਟ ਦੇ ਮੁਤਾਬਕ ਸਾਰੀ ਤੁਹਾਨੂੰ ਛੇ ਹਜ਼ਾਰ ਪੈਂਹਠ ਸੌ, ਸੱਤ ਹਜ਼ਾਰ ਕੁਛ ਇਸ ਤਰ੍ਹਾਂ ਦੇ ਰੇਟ ਪੈਣਗੇ ਸੋਫਿਆਂ ਦੇ ਆ।
ਠੀਕ ਹੈ ਬਾਈ। ਅੱਛਾ ਜੀ। ਅੱਛਾ ਜੀ, ਪਰ ਸੀਟ ਜੀ
ਹਾਂ, ਇਹ Sofa ਸਾਡਾ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ। ਜਿਵੇਂ ਇਹ ਸੋਫੇ ਦੇ ਵਿੱਚ ਹਾਂ ਸੀਟਰ ਕਪੈਸਿਟੀ ਵੱਧ ਜਾਂਦੀ ਹੈ, Sofa ਵੱਡਾ ਹੋ ਜਾਂਦਾ ਹੈਗਾ।
ਜਿਹਦੇ ਵਿੱਚ ਫੀਚਰ ਨੇ। ਹੂੰ
ਇਹ ਊਂ ਗਿਆਰਾਂ ਸੀਟਰ Sofa ਹੈ, ਪਰ ਪੰਦਰਾਂ ਜਾਣੇ ਵੀ ਇਹਤੇ ਬਹਿ ਜਾਂਦੇ ਨੇ।
ਠੀਕ ਹੈ।
ਇਹ ਵੀ ਜਿਵੇਂ ਅਸੀਂ ਇਹਦਾ ਰੇਟ ਰੱਖਿਆ ਗਿਆ ਫਿਲਹਾਲ ਦੇ ਲਈ ਸੱਠ ਹਜ਼ਾਰ ਰੁਪਏ ਦਾ Sofa ਆਫਰ ਦੇ ਵਿੱਚ, ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਡਿਲੀਵਰੀ ਬਿਲਕੁਲ ਫ੍ਰੀ ਕੀਤੀ ਹੋਈ ਹੈ।
ਹੂੰ ਹੂੰ ਠੀਕ ਹੈ ਬਾਈ।
ਉਸ ਤਰ੍ਹਾਂ ਤੁਸੀਂ ਸਾਰੇ ਡਿਜ਼ਾਈਨ ਦੇਖੋਗੇ, ਜਿਵੇਂ ਆ ਵੀ ਪੂਰਾ ਸ਼ਾਨਦਾਰ ਡਿਜ਼ਾਈਨ ਬਣਿਆ ਹੋਏਗਾ, ਮੋਸ਼ਾ ਹੈਵੀ ਕੱਪੜੇ ਦੇ ਵਿੱਚ ਬਣਿਆ ਹੋਇਆ ਤੇ ਪੰਜ ਸਾਲ ਦੀ ਇਹਦੀ ਵੀ ਗਾਰੰਟੀ ਹੈ।
ਹੂੰ
ਇਹ ਸਾਰਾ ਕੰਪਲੀਟ ਸੈੱਟ ਅਸੀਂ ਸਿਰਫ ਮੌਕੇ ਤੇ ਸਤਾਈ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਦੇ ਰਹੇ ਹਾਂ।
ਠੀਕ ਹੈ ਜੀ। ਅੱਛਾ ਬਾਈ।
ਜੀ ਹਾਂ, ਉਸ ਤਰ੍ਹਾਂ ਹੀ ਜਿਵੇਂ ਤੁਸੀਂ ਬਾਜ਼ਾਰ ਦੇ ਵਿੱਚ ਤਾਂ ਬਹੁਤ ਰੇਟ ਨੇ, ਬੰਦਾ ਬਣਾਉਂਦਾ ਆਪਦੇ ਰੇਟ ਨੇ, ਮਤਲਬ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਏ ਦੇ ਸੋਫੇ ਵਿਕਦੇ ਨੇ, ਜਿਹੜੇ ਕਿ ਮੈਂ ਤੁਹਾਨੂੰ ਇੰਨੇ ਘੱਟ ਪ੍ਰਾਈਸਿਸ ਦੇ ਵਿੱਚ ਦੇ ਰਿਹਾ ਹੈਗਾ।
ਬਾਜ਼ਾਰ ਦੇ ਵਿੱਚ ਇਹਨਾਂ ਦੇ ਰੇਟ ਕਿੰਨੇ ਕੁ ਆ ਬਾਈ? ਠੀਕ ਹੈ ਜੀ। ਠੀਕ ਹੈ ਬਾਈ।
ਜਿਵੇਂ ਨੌਂ ਸੀਟਰ Sofa, ਟੇਬਲ ਤੇ ਕੁਰਸੀਆਂ, ਜੋ ਵੀ ਵੀਡੀਓ ਦੇਖ ਰਹੇ ਉਹਨਾਂ ਨੂੰ ਪਤਾ ਹੀ ਹੋਊਗਾ, ਐਸਟੀਮੇਟ ਲਾਉਣਗੇ ਕੀ ਰੇਟ ਦਾ ਹੋਊਗਾ, ਪਰ ਇਹ ਸਾਰਾ ਕੰਪਲੀਟ ਸੈੱਟ ਮੈਂ ਤੁਹਾਨੂੰ ਸਿਰਫ ਛੱਤੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਦਊਂਗਾ।
ਹੂੰ ਹਾਂ ਬਾਈ। ਹੂੰ ਅੱਛਾ ਬਾਈ।
ਇੱਕ ਹੈਵੀ ਕੱਪੜੇ ਦੇ ਵਿੱਚ, ਮੋਸ਼ੇ ਕੱਪੜੇ ਦੇ ਵਿੱਚ, ਬੈਕਿੰਗ ਵਾਲਾ ਕੱਪੜਾ ਤੇ ਪੰਜ ਸਾਲ ਦੀ ਗਾਰੰਟੀ ਦੇ ਨਾਲ। ਜਿਵੇਂ ਤੁਸੀਂ ਸਾਰਿਆਂ ਦੀ ਗਾਰੰਟੀ ਮਤਲਬ ਮਿਲੂਗੀ ਮਿਲੂਗੀ, ਸਾਰਾ ਚੰਗਾ ਸਮਾਨ ਹੈ ਤੇ ਸਾਰਿਆਂ ਦੀ ਗਾਰੰਟੀ ਮਿਲੂਗੀ।
ਸਮਾਨ ਇੱਥੋਂ ਕੋਈ ਵੀ ਲੈਂਦੇ, ਪੰਜ ਸਾਲ ਦੀ ਸਾਰੇ ਦੀ ਗਾਰੰਟੀ ਆ? ਠੀਕ ਹੈ ਬਾਈ।
ਵੱਖ-ਵੱਖ ਤਰ੍ਹਾਂ ਦੇ ਹੋਰ ਵੀ ਬਹੁਤ ਜ਼ਿਆਦਾ ਡਿਜ਼ਾਈਨ ਬਹੁਤ ਹੀ ਜੈਨੂਇਨ ਪ੍ਰਾਈਸਿਸ ਦੇ ਵਿੱਚ ਮਿਲ ਜਾਣਗੇ ਤੇ ਬੰਦਾ ਆਪਣੇ ਅਕੋਰਡਿੰਗ ਕਸਟਮਾਈਜ਼ ਵੀ ਕਰਵਾ ਸਕਦਾ ਹੈ।
ਹੂੰ ਠੀਕ ਹੈ ਜੀ।
ਜੇ ਉਹਨਾਂ ਕੋਲ ਕੋਈ ਡਿਜ਼ਾਈਨ ਹੈਗਾ ਉਹ ਵੀ ਲਿਆ ਸਕਦਾ ਹੈਗਾ, ਉਹੋ ਜਿਹਾ ਡਿਜ਼ਾਈਨ ਵੀ ਆਪਾਂ ਬਣਾ ਕੇ ਦੇ ਦਾਂਗੇ।
ਠੀਕ ਹੈ ਜੀ।
ਜੀ
ਤੇ ਬਾਕੀ ਬਾਈ ਆਪਣੇ ਨੰਬਰ ਬੋਲ ਦਿਓ ਤੇ ਐਡਰੈਸ ਦੱਸੋ ਕਿੱਥੇ ਹੈ।
ਜੀ ਹਾਂ, ਸਾਡਾ ਸ਼ੋਰੂਮ ਹੈਗਾ ਗਾ ਬੱਸ ਸਟੈਂਡ ਦੇ ਕੋਲ ਸਾਡਾ ਸ਼ੋਰੂਮ ਹੈ, ਪ੍ਰੇਮ ਪ੍ਰਧਾਨ ਮਾਰਕੀਟ ਦੇ ਸਾਹਮਣੇ ਗਲੀ ਦੇ ਵਿੱਚ ਹੈ ਤੇ ਮੋਬਾਈਲ ਨੰਬਰ ਸਾਡਾ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਹੈ
ਹੂੰ ਬਾਕੀ ਇੱਥੇ ਕਿਸੇ ਨੂੰ ਵੀ ਪੁੱਛ ਲਿਓ ਵੀ Barnala ਵੁੱਡਜ਼ ਤੇ ਜਾਣਾ, ਤੁਹਾਨੂੰ ਆਪ ਲੈ ਕੇ ਆਉਣੇ, ਕਿਉਂਕਿ ਫੇਮਸ ਹੀ ਬਾਈ ਇੰਨੇ ਜ਼ਿਆਦਾ ਹੋ ਚੁੱਕੇ ਨੇ।
ਜੀ।